ਸਤਿ ਸ੍ਰੀ ਅਕਾਲ ਸਾਰੇ ਹੀ ਭੈਣ ਭਰਾਵਾਂ ਨੂੰ। ਅੱਜ ਆਪਾਂ ਸਿੰਗਲ ਸਟੋਰੀ ਕੋਠੀ ਲੈ ਕੇ ਆਏ ਆ, ਜੋ ਕਿ ਅਠਾਰਾਂ ਸੌ ਛੱਬੀ ਸਕੁਅਰ ਫੁੱਟ ਦੇ ਵਿੱਚ ਤਿਆਰ ਹੋਈ ਆ। ਬਹੁਤ ਹੀ ਘੱਟ ਖਰਚੇ ਦੇ ਵਿੱਚ ਤਿਆਰ ਹੋਈ ਆ। ਤੁਹਾਨੂੰ ਕੋਠੀ ਦੀ ਵਿਜ਼ਿਟਿੰਗ ਕਰਾਉਂਦੇ ਆ, ਕਿੱਥੇ ਕੀ ਬਣਿਆ, ਕਿੰਨੇ ਰੂਮ ਨੇ, ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਦੇਵਾਂਗੇ। ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰਿਓ। ਜਦੋਂ ਆਪਾਂ ਅੰਦਰ ਐਂਟਰੀ ਕਰਦੇ ਹਾਂ, ਖੱਬੇ ਹੱਥ ਆਪਣੇ ਕਿਚਨ ਆ ਜਾਂਦੀ ਆ। ਆਹ ਕਿਚਨ ਆ। ਕਿਚਨ ਦਾ ਸਾਈਜ਼ ਦਸ ਬਾਈ ਬਾਰਾਂ ਦਾ, ਨਾਲ ਇਹਦੇ ਕਿੱਟ ਵਾਸ਼ ਏਰੀਆ ਦਿੱਤਾ ਹੋਇਆ ਹੈਗਾ ਛੇ ਬਾਈ ਪੰਜ ਦਾ। ਉਦੋਂ ਬਾਅਦ ਆਪਾਂ ਲੌਬੀ 'ਚ ਆ ਜਾਂਦੇ ਹਾਂ। ਫਿਰ ਆਪਣਾ ਡਰਾਇੰਗ ਰੂਮ ਆ। ਡਰਾਇੰਗ ਰੂਮ ਦਾ ਸਾਈਜ਼ ਹੈਗਾ ਬਾਰਾਂ ਤੇਰਾਂ ਦਾ। ਬਹੁਤ ਹੀ ਸੋਹਣਾ ਸਾਈਜ਼ ਆ ਡਰਾਇੰਗ ਰੂਮ ਦਾ। ਅਤੇ ਜਿਹੜਾ ਆਪਣਾ ਲੌਬੀ ਦਾ ਸਾਈਜ਼ ਆ ਜਾਂਦਾ ਤੇਈ ਤਿੰਨ ਅਤੇ ਪੰਦਰਾਂ ਸਾਢੇ ਦਸ ਦਾ ਲੌਬੀ ਦਾ ਸਾਈਜ਼ ਆ। ਆਹ ਆਪਣੇ ਕੋਲੇ ਪੂਜਾ ਸਪੇਸ ਆ ਜਾਂਦਾ। ਫਿਰ ਫਸਟ ਬੈੱਡਰੂਮ ਆ ਜਾਂਦਾ, ਜੋ ਕਿ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਬੈੱਡਰੂਮ ਆ। ਤੇਰਾਂ ਨੌ ਦਾ ਬੈੱਡਰੂਮ ਅਤੇ ਬਾਰਾਂ ਦਾ, ਤੇਰਾਂ ਫੁੱਟ ਨੌ ਇੰਚ, ਉਹਦੇ ਨਾਲ ਅਟੈਚ ਟੋਇਲਟ ਅਤੇ ਡਰੈਸਰ ਹੈ। ਇਹਦੀ ਦੋਨੇ ਪਾਸੇ ਐਂਟਰੀ ਆ। ਆਹ ਓਪਨ ਏਰੀਆ ਆ ਜਾਂਦਾ ਆਪਣਾ ਕੋਠੀ ਦਾ। ਫਿਰ ਆਪਾਂ ਚੱਲਦੇ ਹਾਂ ਸੈਕਿੰਡ ਬੈੱਡਰੂਮ ਦੇ ਵਿੱਚ। ਸੈਕਿੰਡ ਬੈੱਡਰੂਮ ਦਾ ਜਿਹੜਾ ਹੈਗਾ ਗਾ ਤੇਰਾਂ ਫੁੱਟ ਨੌ ਇੰਚ ਅਤੇ ਤੇਰਾਂ ਫੁੱਟ ਸਾਢੇ ਦਸ ਇੰਚ ਦਾ ਇਹ ਬੈੱਡਰੂਮ ਆ ਜਾਂਦਾ। ਨਾਲ ਇਹਦੇ ਪਿੱਛੇ ਸਟੋਰ ਦਿੱਤਾ ਹੋਇਆ। ਹੁਣ ਉੱਪਰ ਆਪਾਂ ਇਕੱਲੀ ਮਮਟੀ ਛੱਤੀ ਆ। ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਿਆ, ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿੰਨੇ ਵੀ ਭਰਾ ਆਪਣੀ ਵੀਡੀਓ ਦੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।